ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੋਰ ਦੱਸੋ ਜੀ ਤੁਸੀਂ ਸਭ ਕਿੱਦਾਂ? ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਵਾਹਿਗੁਰੂ ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ ਜੀ। ਤੇ ਹੁਣ ਟਾਈਮ ਹੋ ਗਿਆ ਸਵੇਰ ਦੇ ਅੱਠ ਵੱਜ ਗਏ ਨੇ। ਤਰੀਕ ਅੱਜ ਹੈਗੀ ਅਠਾਈ ਅਕਤੂਬਰ, ਦਿਨ ਮੰਗਲਵਾਰ, ਤੇ ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਹਨਾ, ਆਪਾਂ ਵੀਡੀਓ ਸੱਤ ਅੱਠ ਦਿਨ ਹੋ ਗਏ ਮੇਰੇ ਖਿਆਲ ਦੇ ਵਿੱਚ ਮੈਂ ਵੀਡੀਓ ਹੀ ਨਹੀਂ ਅਪਲੋਡ ਕੀਤੀ, ਦੋਨੋਂ ਚੈਨਲ ਤੇ ਨਹੀਂ ਕੀਤੀ, ਕਿਉਂਕਿ ਘਰ ਦੇ ਵਿੱਚ ਇੰਨੀ ਵੱਡੀ ਜ਼ਿਆਦਾ ਪ੍ਰੋਬਲਮ ਆ ਗਈ ਸੀ, ਇੰਨੀ ਵੱਡੀ ਜ਼ਿਆਦਾ ਮੁਸ਼ਕਿਲ ਆ ਗਈ ਸੀ, ਮਤਲਬ ਉਸ ਤੋਂ ਬਾਅਦ ਸਾਨੂੰ ਸਮਝ ਹੀ ਨਹੀਂ ਆਇਆ ਪੂਰੇ ਪਰਿਵਾਰ ਨੂੰ ਵੀ ਇਹ ਕੀ ਹੋ ਗਿਆ। ਸਾਡੇ ਪੈਰਾਂ ਦੇ ਥੱਲੇ ਜ਼ਮੀਨ ਹੀ ਖਿਸਕ ਗਈ, ਵੀ ਐਂ ਲੱਗਿਆ ਵੀ ਬਸ ਹੁਣ ਸਾਰਾ ਕੁਝ ਖਤਮ ਹੈ। ਤੇ ਉਹਦੇ ਵਿੱਚੋਂ ਨਿਕਲਦੇ ਨਿਕਲਦੇ ਸੰਭਲਦੇ ਸੰਭਲਦੇ ਥੋੜ੍ਹਾ ਸਮਾਂ ਲੱਗਿਆ, ਜਿਹਦਾ ਕਰਕੇ ਮੈਂ ਵੀਡੀਓ ਹੀ ਨਹੀਂ ਅਪਲੋਡ ਕੀਤੀ। ਕਈ ਇੱਕ ਤਾਂ ਮੈਨੂੰ ਟਾਈਮ ਹੀ ਨਹੀਂ ਸੀ ਮਿਲ ਪਾ ਰਿਹਾ, ਦੂਜਾ ਮੇਰਾ ਮਨ ਬਿਲਕੁਲ ਹੀ ਨਹੀਂ ਸੀ। ਜਦੋਂ ਆਪਾਂ ਨੂੰ ਕੋਈ ਝਟਕਾ ਲੱਗਦਾ ਹੈ ਨਾ ਬਹੁਤ ਵੱਡਾ, ਜਿਹਦੀ ਆਪਾਂ ਉਮੀਦ ਨਹੀਂ ਕੀਤੀ ਹੁੰਦੀ, ਉਸ ਤੋਂ ਬਾਅਦ ਆਪਾਂ ਨੂੰ ਇਹ ਲੱਗਦਾ ਕਿ ਆਪਣੀ ਸਾਰੀ ਦੁਨੀਆ ਹੀ ਖਤਮ ਹੋ ਗਈ। ਸੋ ਉਸ ਕਰਕੇ ਮੈਂ ਵੀ ਵੀਡੀਓ ਅਪਲੋਡ ਨਹੀਂ ਕੀਤੀ। ਤੇ ਆਪਣੀਆਂ ਬਹੁਤ ਸਾਰੀਆਂ ਭੈਣਾਂ ਦੇ ਕਮੈਂਟ ਵੀ ਆਏ ਹਨਾ ਵੀ ਦੀਦੀ ਤੁਸੀਂ ਵੀਡੀਓ ਕਿਉਂ ਨਹੀਂ ਅਪਲੋਡ ਕਰ ਰਹੇ। ਤੇ ਸਰਬਜੀਤ ਕੌਰ ਰਾਜੋਆਣਾ ਕਲਾਂ ਤੋਂ, ਜਸਪ੍ਰੀਤ ਕੌਰ ਬਰਨਾਲੇ ਤੋਂ, ਇੱਕ ਆਪਣੀ ਭੈਣ ਹੋਰ, ਬਾਕੀ WhatsApp ਤੇ ਮੈਸੇਜ ਆਏ ਵੀ ਤੁਸੀਂ ਵੀਡੀਓ ਕਿਉਂ ਨਹੀਂ ਅਪਲੋਡ ਕੀਤੀ। ਹਾਲੇ Instagram ਤਾਂ ਖੋਲ੍ਹ ਕੇ ਮੈਨੂੰ ਦੇਖਣ ਦਾ ਟਾਈਮ ਹੀ ਨਹੀਂ ਮਿਲਿਆ। ਅੱਜ ਸੋਚ ਰਹੀ ਹਾਂ ਕਿ ਅੱਜ Instagram ਵੀ ਦੇਖੂੰਗੀ ਵੀ ਉਹ 'ਤੇ ਕਮੈਂਟ ਆਏ, ਉਹ ਵੀ ਰਿਪਲਾਈ ਕਰਾਂਗੇ ਆਪਾਂ। ਸੋ ਉਹਦਾ ਕਰਕੇ ਮੈਂ ਵੀਡੀਓ ਨਹੀਂ ਅਪਲੋਡ ਕੀਤੀ ਹੈ ਨਾ। ਹੁਣ ਮੈਂ ਤੁਹਾਨੂੰ ਉਹ ਵੀ ਦੱਸਦੀ ਹਾਂ ਵੀ ਕੀ ਗੱਲ ਹੈ ਜਿਹਦਾ ਕਰਕੇ ਵੀ ਮਨ ਇੰਨਾ ਟੁੱਟ ਗਿਆ ਵੀ ਜਿਹੜਾ ਦਿਲ ਲੱਗਣੋਂ ਹੀ ਹਟ ਗਿਆ ਘਰ ਦੇ ਵਿੱਚ। ਐਂ ਲੱਗਦਾ ਸੀ ਮੈਂ ਕਿਸੇ ਪਾਸੇ ਭੱਜ ਜਾਵਾਂ, ਵੀ ਦੂਰ ਵਗ ਜਾਵਾਂ ਕਿਤੇ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਹਨਾ, ਮੇਰੀ ਮੰਮੀ ਜਿਹੜੇ ਇੱਥੇ ਰਹਿੰਦੇ ਨੇ, ਬਾਹਰ ਵੀ ਚਲੇ ਜਾਂਦੇ ਆ ਮੇਰੇ ਬ੍ਰਦਰ ਦੇ ਕੋਲ, ਤੇ ਪੇਕਿਆਂ ਦੇ ਵਿੱਚ ਹੁਣ ਇਸ ਸਮੇਂ ਅਗਰ ਮੈਂ ਗੱਲ ਕਰਾਂ, ਮੇਰੇ ਭਾਈ, ਭਰਜਾਈ, ਭਤੀਜੀ ਤੇ ਮੰਮੀ ਨੇ, ਉਹ ਤਿੰਨੋਂ ਬਾਹਰ ਨੇ ਨਿਊਜ਼ੀਲੈਂਡ ਦੇ ਵਿੱਚ। ਮੈਂ ਕਾਫੀ ਵਾਰ ਤੁਹਾਨੂੰ ਪਹਿਲਾਂ ਵੀ ਦੱਸਿਆ। ਤੇ ਮੰਮੀ ਮੇਰੇ ਕਦੇ ਉਹਨਾਂ ਕੋਲ ਹੁੰਦੇ ਆ, ਕਦੇ ਸਾਡੇ ਕੋਲੇ, ਕਿਉਂਕਿ ਇਹਨਾਂ ਨੂੰ ਹਾਰਟ ਦੀ ਪ੍ਰੋਬਲਮ ਆ ਹਨਾ, ਅਸੀਂ ਇਕੱਲੇ ਨਹੀਂ ਛੱਡਦੇ, ਕਿਉਂਕਿ ਮੇਰੇ ਦਾਦਾ ਜੀ ਦੀ ਵੀ ਡੈਥ ਜਿਹੜੀ ਹੋਈ ਸੀ ਹਾਰਟ ਦੇ ਨਾਲ ਹੋਈ ਸੀ, ਸਾਇਲੈਂਟ ਅਟੈਕ ਆਇਆ ਸੀ ਉਹਨਾਂ ਨੂੰ ਵੀ। ਤੋ ਉਹਨਾਂ ਦਾ ਮਤਲਬ ਕਿ ਸਾਨੂੰ ਮੌਕਾ ਹੀ ਨਹੀਂ ਮਿਲਿਆ ਉਹਨਾਂ ਨਾਲ ਵੀ ਗੱਲ ਕਰਨ ਦਾ, ਤੇ ਮਤਲਬ ਕਿ ਇੱਕਦਮ ਮੌਤ ਆਈ ਤੇ ਇੱਕਦਮ ਉਹਨਾਂ ਨੂੰ ਲੈ ਗਈ। ਸੋ ਇਹਨਾਂ ਨੂੰ ਵੀ ਹਾਰਟ ਦੀ ਪ੍ਰੋਬਲਮ ਹੈ, ਇਸ ਕਰਕੇ ਤੁਹਾਨੂੰ ਪਤਾ ਹੀ ਵੀ ਹਾਰਟ ਵਾਲੇ ਪੇਸ਼ੈਂਟ ਨੂੰ ਆਪਾਂ ਕਦੇ ਇਕੱਲਾ ਨਹੀਂ ਛੱਡਦੇ ਹਨਾ। ਤੇ ਇਹ ਕਦੇ ਸਾਡੇ ਕੋਲੇ ਹੁੰਦੇ ਆ, ਕਦੇ ਮਾਸੀ ਜੀ ਹੁਣਾਂ ਕੋਲ ਚਲੇ ਜਾਂਦੇ ਆ, ਤੇ ਕਿਉਂਕਿ ਰਿਸ਼ਤੇਦਾਰੀਆਂ ਕਾਫੀ ਨੇ, ਚਾਰ ਤਾਂ ਮਾਸੀ ਜੀ ਹੋਣੀਆਂ ਨੇ ਮੰਮੀ ਸਣੇ, ਤੇ ਤਿੰਨ ਮਾਮੇ ਮਾਮਾ ਜੀ ਨੇ, ਤੇ ਬਾਕੀ ਫਿਰ ਸਾਡੇ ਜੱਦੀ ਪਿੰਡ, ਇੱਦਾਂ ਮਤਲਬ ਕਿ ਘੁੰਮ ਫਿਰ ਲੈਂਦੇ ਆ, ਇਹਦੇ ਨਾਲ ਮਨ ਹੋਰ ਹੋ ਜਾਂਦਾ ਇਹਨਾਂ ਦਾ ਹਨਾ।
ਪ੍ਰੋਬਲਮ ਕੀ ਆਈ ਤੇ ਦੁਸ਼ਹਿਰੇ ਤੇ ਵੀ ਮੈਂ ਵੀਡੀਓ ਅਪਲੋਡ ਕੀਤੀ ਸੀ, ਤੁਸੀਂ ਦੇਖਿਆ ਸੀ, ਉਦੋਂ ਵੀ ਘਰ ਵਿੱਚ ਸਭ ਕੁਝ ਠੀਕ ਸੀ। ਯਾਨੀ ਕਿ ਉਹ ਦੁਸ਼ਹਿਰੇ ਤੋਂ ਬਾਅਦ ਤੋਂ ਲੈ ਕੇ ਦੀਵਾਲੀ ਤੋਂ ਦੋ ਤਿੰਨ ਦਿਨ ਪਹਿਲਾਂ ਤੱਕ ਘਰ ਦੇ ਵਿੱਚ ਸਭ ਕੁਝ ਬਿਖਰ ਗਿਆ, ਸਭ ਕੁਝ ਖਿੰਡ ਗਿਆ। ਇੰਨਾ ਵੱਡਾ ਝਟਕਾ, ਮਤਲਬ ਪੰਦਰਾਂ ਜਾਣੀ ਐ ਸਮਝ ਲਓ ਸੋਲਾਂ ਸਤਾਰਾਂ ਦਿਨ ਦੇ ਵਿੱਚ ਉਹ ਕੁਛ ਹੋ ਗਿਆ ਜਿਹੜਾ ਕਦੇ ਉਮੀਦ ਨਹੀਂ ਸੀ ਕੀਤੀ। ਤੇ ਮੰਮੀ ਦੇ ਪਹਿਲਾਂ ਨਾ ਸੱਜੀ ਅੱਖ ਦੀ ਨਿਗਾਹ ਘਟੀ ਤੇ ਅਸੀਂ ਡਾਕਟਰ ਦੇ ਚੈੱਕ ਕਰਾਇਆ, ਉਹ ਕਹਿੰਦੇ ਵੀ ਇੱਕ ਤਾਂ ਮੋਤੀਆ ਗਾ, ਇੱਕ ਇਹਨਾਂ ਦਾ ਜਿਹੜਾ ਸ਼ੂਗਰ ਆ ਥੋੜ੍ਹਾ ਵਧਿਆ ਹੋਇਆ, ਵੀ ਤੁਸੀਂ ਘਬਰਾਓ ਨਾ, ਲੈਂਜ ਪੈ ਜਾਊਗਾ, ਵੀ ਠੀਕ ਹੋ ਜਾਣਗੇ। ਉਸ ਤੋਂ ਬਾਅਦ ਪ੍ਰੋਬਲਮ ਥੋੜ੍ਹੀ ਵਧਣੀ ਸ਼ੁਰੂ ਹੋਈ। ਪਹਿਲਾਂ ਹੋਰ ਡਾਕਟਰ ਦੇ ਦਿਖਾਇਆ ਜਿੱਥੋਂ ਇਹਨਾਂ ਦੀ ਪਹਿਲਾਂ ਦਵਾਈ ਚੱਲਦੀ ਸੀ, ਉਹ ਕਹਿੰਦੇ ਵੀ ਘਬਰਾਉਣ ਵਾਲੀ ਕੋਈ ਗੱਲ ਨਹੀਂ, ਵੀ ਨੀਂਦ ਕਰਕੇ ਆ, ਸੁੱਤੇ ਨਹੀਂ ਤਾਂ ਕਰਕੇ ਆ। ਉਸ ਤੋਂ ਬਾਅਦ ਫਿਰ ਜਦੋਂ ਪ੍ਰੋਬਲਮ ਠੀਕ ਨਾ ਆਈ, ਫਿਰ ਜਦੋਂ ਇਹਨਾਂ ਦੀ ਹੋਰ ਇੱਕ ਡਾਕਟਰ ਦਿਮਾਗ ਦਾ ਉਹਨਾਂ ਕੋਲ ਦਿਖਾਇਆ, ਉਹਨਾਂ ਨੇ ਐਮ ਆਰ ਆਈ ਕਰਾਈ। ਬਸ ਉਹ ਐਮ ਆਰ ਆਈ ਜਦੋਂ ਕਰਵਾਈ, ਉਦੋਂ ਬਾਅਦ ਤਾਂ ਮੈਨੂੰ ਨਹੀਂ ਪਤਾ ਮੈਂ ਘਰ ਕਿੱਦਾਂ ਆਈ ਹਾਂ, ਕਿੱਦਾਂ ਅਸੀਂ ਇਹਨਾਂ ਨੂੰ ਲੈ ਕੇ ਆਏ ਹਾਂ। ਮਤਲਬ ਉਸ ਟਾਈਮ ਤਾਂ ਇਹ ਲੱਗਦਾ ਸੀ ਵੀ ਮਲੇਰਕੋਟਲੇ ਤੋਂ ਇੱਥੋਂ ਤੱਕ ਦਾ ਰਾਹ ਐਂ ਲੱਗਿਆ ਵੀ ਪਤਾ ਨਹੀਂ ਕਿੰਨੇ ਕੁ ਮੀਲ, ਕਿੰਨੇ ਕੁ ਦੂਰ ਅਸੀਂ ਜਾ ਰਹੇ ਹਾਂ, ਅਤੇ ਉਹ ਰਸਤਾ ਹੀ ਨਹੀਂ ਖਤਮ ਹੋਣ 'ਚ ਆਇਆ ਵੀ ਇੰਨਾ ਵੱਡਾ ਪਹਾੜ ਉਸ ਸਮੇਂ ਟੁੱਟਿਆ। ਅਤੇ ਇਹਨਾਂ ਨੂੰ ਰਿਪੋਰਟ ਦੇ ਵਿੱਚ ਪਹਿਲਾਂ ਉਹਨਾਂ ਨੇ ਸਾਨੂੰ ਦੱਸਿਆ, ਕਹਿੰਦੇ ਦੀ ਬ੍ਰੇਨ ਦੇ ਵਿੱਚ ਨਾ ਕਹਿੰਦੇ ਗੰਢ ਹੈ। ਸਭ ਤੋਂ ਪਹਿਲਾ ਝਟਕਾ ਤਾਂ ਉਹ ਸੀ ਉਸ ਸਮੇਂ। ਫਿਰ ਉਹ ਸਾਨੂੰ ਕਹਿੰਦੇ ਵੀ ਅਸੀਂ ਕਲਰਫੁੱਲ ਐਮ ਆਰ ਆਈ ਕਰ ਦਿੰਦੇ ਹਾਂ, ਅਸੀਂ ਵੀ ਉਹਦੇ ਵਿੱਚ ਕਲੀਅਰ ਹੋ ਜੂ ਵੀ ਗੰਢ ਕਿਸ ਚੀਜ਼ ਦੀ ਆ। ਅਸੀਂ ਆਖਿਆ ਵੀ ਤੁਸੀਂ ਇਹ ਵੀ ਕਰ ਦਿਓ, ਕਿਉਂਕਿ ਸਾਨੂੰ ਫਿਰ ਇਹ ਵੀ ਟੈਨਸ਼ਨ ਰਹਿਣੀ ਆ ਵੀ ਕਿਸ ਚੀਜ਼ ਦੀ ਗੰਢ ਆ, ਹੈ ਨਾ। ਅਤੇ ਜਦੋਂ ਉਹਨਾਂ ਨੇ ਉਹ ਕੀਤੀ ਤਾਂ ਉਸ ਤੋਂ ਬਾਅਦ ਉਹਨਾਂ ਨੇ ਸਾਨੂੰ ਦੱਸਿਆ, ਕਹਿੰਦੇ ਇਹਨਾਂ ਨੂੰ ਬ੍ਰੇਨ ਟਿਊਮਰ ਆ ਅਤੇ ਜਿਹੜਾ ਉਹਦਾ ਸਾਈਜ਼ ਆ ਉਹ ਕਹਿੰਦੇ ਕਾਫੀ ਆ, ਸੱਤ ਐਮ ਐਮ ਸਾਈਜ਼ ਹੈ। ਅਤੇ ਵੀ ਉਸ ਤੋਂ ਬਾਅਦ ਤਾਂ ਸਾਨੂੰ ਸਮਝ ਹੀ ਨਹੀਂ ਆਇਆ ਵੀ ਹੁਣ ਅਸੀਂ ਕੀ ਕਰੀਏ, ਕਿਉਂਕਿ ਹੁਣ ਇਹਨਾਂ ਦੀ ਯਾਦਦਾਸ਼ਤ ਵੀ ਤਕਰੀਬਨ ਭੁੱਲ ਚੁੱਕੇ ਨੇ, ਮੈਨੂੰ ਵੀ ਭੁੱਲ ਚੁੱਕੇ ਨੇ, ਕਾਫੀ ਰਿਸ਼ਤੇਦਾਰਾਂ ਨੂੰ ਵੀ ਭੁੱਲ ਚੁੱਕੇ ਨੇ। ਸੋ ਸਭ ਤੋਂ ਵੱਡਾ ਝਟਕਾ ਤਾਂ ਉਹ ਹੁੰਦਾ ਨਾ ਜਦੋਂ ਆਪਾਂ ਨੂੰ ਇਹ ਪਤਾ ਚੱਲੇ ਵੀ ਆਪਣਾ ਮਾਂ ਬਾਪ ਸਾਨੂੰ ਭੁੱਲ ਗਿਆ। ਤਾਂ ਉਹਨਾਂ ਦੇ ਸਾਹਮਣੇ ਤਾਂ ਨਹੀਂ, ਬਟ ਸਾਈਡ 'ਤੇ ਹੋ ਕੇ ਰੋ ਲਈਦਾ ਅਤੇ ਫਿਰ ਉਸ ਤੋਂ ਬਾਅਦ ਹਿੰਮਤ ਜੁਟਾਈ ਦੀ ਆ। ਪਰ ਹੁਣ ਬਹੁਤ ਹਿੰਮਤ ਜੁਟਾ ਲਈ ਹੈ। ਅਤੇ ਉਸ ਤੋਂ ਬਾਅਦ ਮੇਰੇ ਨਾਨਕੇ, ਮਾਸੀਆਂ, ਮਾਸੀ ਦੀਆਂ ਕੁੜੀਆਂ, ਹੈ ਨਾ, ਸਾਰੇ ਜਾਣੇ ਬਾਹਰੋਂ ਫੋਨ, ਮਾਮਾ ਮਾਮੀ ਸਾਰਿਆਂ ਦਾ, ਮਤਲਬ ਸਭ ਇੱਕਦਮ ਆ ਕੇ ਡਿੱਗੇ। ਸਭ ਨੇ ਕਿਹਾ ਵੀ ਤੁਸੀਂ ਇਕੱਲੇ ਨਹੀਂ, ਅਸੀਂ ਤੁਹਾਡੇ ਨਾਲ ਖੜ੍ਹੇ ਹਾਂ, ਹਿੰਮਤ ਜੁਟਾਓ, ਕੋਈ ਨਾ, ਇਹ ਮੁਸ਼ਕਲ ਦੀ ਘੜੀ ਹੋਈ ਆਈ, ਆਪਾਂ ਇਹਦੇ ਵਿੱਚੋਂ ਲੜ ਕੇ ਬਾਹਰ ਨਿਕਲਾਂਗੇ। ਜਿਹੜਾ ਇਹਨੇ ਡਾਕਟਰ ਨੇ ਦੱਸਿਆ ਉਹ ਲਾਸਟ ਸਟੇਜ ਦੱਸਿਆ, ਪਰ ਹਾਲੇ ਵੀ ਉਮੀਦ ਕਾਇਮ ਆ ਅਤੇ ਲੜ ਰਹੇ ਹਾਂ ਇਸ ਚੀਜ਼ ਨਾਲ, ਅਤੇ ਬਾਕੀ ਉਹਨਾਂ ਦੀ ਦਵਾਈ ਚਾਲੂ ਹੈ। ਜੇ ਤੁਹਾਡੇ ਕੋਲੇ ਵੀ ਕੋਈ ਹੈ ਨਾ ਇੱਦਾਂ ਦਾ ਕੋਈ ਐਕਸਪੀਰੀਅੰਸ ਹੈ ਤਾਂ ਪਲੀਜ਼ ਸਾਡੇ ਨਾਲ ਜ਼ਰੂਰ ਸਾਂਝਾ ਕਰਿਓ ਅਤੇ ਵੀ ਤਾਂ ਕਿ ਸਾਨੂੰ ਮਦਦ ਮਿਲੇ ਇਸ ਚੀਜ਼ 'ਚੋਂ ਹੋਰ ਨਿਕਲਣ ਦੀ। ਬਾਕੀ ਇਹਨਾਂ ਦੀ ਜਿਹੜੀ ਅੰਗਰੇਜ਼ੀ ਦਵਾਈ ਆ ਉਹ ਵੀ ਅਸੀਂ ਚਾਲੂ ਕੀਤੀ ਹੋਈ ਆ ਅਤੇ ਨਾਲ ਨਾਲ ਦੇਸੀ ਨੁਕਤੇ ਵੀ ਅਸੀਂ ਅਪਣਾ ਰਹੇ ਆਂਗੇ, ਹੈ ਨਾ। ਅਤੇ ਸਾਨੂੰ ਡਾਕਟਰ ਨੇ ਦੱਸਿਆ ਵੀ ਸ਼ੂਗਰ ਵਾਲੀ ਕੋਈ ਚੀਜ਼ ਨਹੀਂ ਖਵਾਉਣੀ, ਕਿਉਂਕਿ ਸ਼ੂਗਰ ਦੇ ਨਾਲ ਇਹਦੇ ਜਰਾਸੀਮ ਵੱਧਦੇ ਨੇ, ਸ਼ੂਗਰ ਦੀ ਕਮੀ ਨਾਲ ਜਰਾਸੀਮ ਇਹਦੇ ਖਤਮ ਹੁੰਦੇ ਨੇ। ਸੋ ਸ਼ੂਗਰ ਵਾਲੀਆਂ ਅਸੀਂ ਸਾਰੀਆਂ ਚੀਜ਼ਾਂ ਖਤਮ ਕਰ ਦਿੱਤੀਆਂ, ਮਤਲਬ ਕਿ ਆਟਾ ਵੀ ਅਸੀਂ ਰਿਪਲੇਸ ਕਰਤਾ ਇਹਨਾਂ ਦਾ, ਸ਼ੂਗਰ ਫਰੀ ਆਟਾ, ਮਲਟੀਗ੍ਰੇਨ। ਅਤੇ ਪਰ ਅੱਜ ਸਵੇਰੇ ਮੇਰੀ ਭਾਬੀ ਨਾਲ ਗੱਲ ਹੋਈ ਸੀ, ਮੇਰੇ ਮਾਮਾ ਜੀ ਦੀ ਨੂੰਹ ਨਾਲ, ਉਹ ਵੀ ਕਹਿੰਦੇ ਵੀ ਇੱਥੋਂ ਆਟਾ ਮਿਲਦਾ ਕਹਿੰਦੇ ਸਾਡੇ ਕੋਲੋਂ, ਕਹਿੰਦੇ ਤੁਸੀਂ ਫਿਕਰ ਨਾ ਕਰੋ, ਅਸੀਂ ਉਹ ਪਹੁੰਚਦਾ ਕਰ ਦਾਂਗੇ, ਵੀ ਤੁਸੀਂ ਓਨੇ ਦਿਨ ਆਹ ਚਾਲੂ ਕਰੋ, ਕਿਉਂਕਿ ਕਣਕ ਦੇ ਵਿੱਚ ਸ਼ੂਗਰ ਜ਼ਿਆਦਾ ਹੁੰਦੀ ਹੈ, ਕਣਕ ਦੇ ਆਟੇ ਦੇ ਵਿੱਚ। ਬਾਕੀ ਚਾਹ ਵਗੈਰਾ ਫਿੱਕੀ, ਹਲਦੀ ਘਰ ਦੀ ਜਿਹੜੀ ਹੁੰਦੀ ਆ ਆਪਾਂ ਉਹ ਇਹਨਾਂ ਨੂੰ ਦੇਣੀ ਸ਼ੁਰੂ ਕਰਤੀ ਹੈ। ਨਾਲ ਨਾਲ ਜਿਹੜੀਆਂ ਅੰਗਰੇਜ਼ੀ ਦਵਾਈਆਂ ਚੱਲ ਰਹੀਆਂ, ਨਾਲ ਨਾਲ ਜਿਹੜਾ ਹੈਗਾ ਇਹਨਾਂ ਦਾ ਦੇਸੀ ਨੁਕਤਿਆਂ ਦਾ ਆਪਾਂ ਇਲਾਜ ਵੀ ਕਰ ਰਹੇ ਹਾਂ। ਅਤੇ ਜਿਹੜਾ ਮਤਲਬ ਕਿ ਬਸ ਬੈਠੇ ਰਹਿੰਦੇ ਆ, ਦੇਖਦੇ ਰਹਿੰਦੇ ਆ, ਜਾਣੀ ਜਿਹੜਾ ਮਾਇੰਡ ਦੇ ਅਤੇ ਆਪਣੀ ਜ਼ੁਬਾਨ ਦੇ ਵਿੱਚ ਕਨੈਕਸ਼ਨ ਆ ਉਹ ਇਹਨਾਂ ਦਾ ਟੁੱਟ ਗਿਆ। ਜਦੋਂ ਗੱਲ ਕਰਦੇ ਆ ਨਹੀਂ ਸਮਝ ਆਉਂਦੀ ਸਾਨੂੰ ਕੀ ਕਹਿੰਦੇ ਆ। ਅਤੇ ਮੈਂ ਮੇਰੀ ਕੋਸ਼ਿਸ਼ ਵੀ ਇਹ ਆ ਵੀ ਚਲੋ ਕੋਈ ਗੱਲ ਨਹੀਂ, ਹੈ ਨਾ, ਵੀ ਮੁਸ਼ਕਿਲਾਂ ਰੱਬ ਪਾਉਂਦਾ ਅਤੇ ਉਹਨਾਂ ਵਿੱਚੋਂ ਕੱਢਣ ਦੀ ਹਿੰਮਤ ਵੀ ਆਪ ਦਿੰਦਾ। ਦੋ ਤਿੰਨ ਦਿਨ ਤਾਂ ਮਨ ਮੇਰਾ ਇੰਨਾ ਟੁੱਟ ਗਿਆ, ਮੈਂ ਪਾਠ ਹੀ ਨਹੀਂ ਕੀਤਾ, ਪਰ ਫਿਰ ਹਿੰਮਤ ਜੁਟਾਈ ਅਤੇ ਰਿਸ਼ਤੇਦਾਰ ਵੀ ਮੈਨੂੰ ਬਿੰਦੇ ਬਿੰਦੇ ਫੋਨ ਕਰਦੇ ਨੇ ਵੀ ਤੂੰ ਫਿਕਰ ਨਾ ਕਰ, ਅਸੀਂ ਤੇਰੇ ਨਾਲ ਖੜ੍ਹੇ ਹਾਂ, ਤੂੰ ਇਕੱਲੀ ਨਹੀਂ ਹੈ। ਅਤੇ ਇੱਕ ਨਾ ਮੇਰੀ ਮਾਂ ਦਾ ਸੁਭਾਅ ਇਹੋ ਜਿਹਾ ਸੀ, ਇਹਨੇ ਕਦੇ ਕਿਸੇ ਦਾ ਬੁਰਾ ਨਹੀਂ ਕੀਤਾ। ਇਹਨੇ ਹਮੇਸ਼ਾ ਹਰ ਇੱਕ ਦੇ ਮੁਸ਼ਕਿਲ ਟਾਈਮ 'ਚ ਕਿਸੇ ਨੇ ਵੀ ਕਹਿ ਦੇਣਾ ਵੀ ਹੈ ਨਾ, ਜਾਂ ਸਾਡੇ ਦੋ ਦਿਨ ਕਢਾ ਜਾ ਜਾਂ ਚਾਰ ਦਿਨ ਕਢਾ ਜਾ, ਤਾਂ ਇਹਨੇ ਹਮੇਸ਼ਾ ਉਹ ਦੁੱਖ ਆਪਣੇ 'ਤੇ ਲਾ ਕੇ ਰੱਖਣਾ ਵੀ ਮਤਲਬ ਆਪਣਾ ਸਮਝਣਾ। ਇੰਨਾ ਇਹਨਾਂ ਦਾ ਆਪਸ ਵਿੱਚ ਭੈਣ ਭਾਈਆਂ ਨਾਲ ਇਹਨਾਂ ਦਾ ਪਿਆਰ ਸੀ। ਇਹਨਾਂ ਦੇ ਕਿਸੇ ਵੀ ਭੈਣ ਭਾਈ 'ਤੇ ਕੋਈ ਦੁੱਖ ਆਉਣਾ ਤਾਂ ਇਹਨਾਂ ਨੇ ਟੈਨਸ਼ਨ ਪਹਿਲਾਂ ਲੈਣੀ ਸ਼ੁਰੂ ਕਰ ਦੇਣੀ ਸਾਰਿਆਂ ਦਾ, ਮੈਂ ਇਕੱਲੀ ਇਹਦਾ ਨਹੀਂ ਕਹਿੰਦੀ, ਇਹਨਾਂ ਸਾਰਿਆਂ ਦਾ। ਚਾਰ ਮੇਰੀਆਂ ਮਾਸੀਆਂ ਨੇ, ਤਿੰਨ ਮਾਮਾ ਜੀ ਨੇ, ਸਾਰਿਆਂ ਦੇ ਬੜਾ ਪਿਆਰ ਹੈ ਅਤੇ ਆਪਸ ਦੇ ਵਿੱਚ। ਅਤੇ ਵੀ ਜਾਣੀ ਕਿ ਕਿਸੇ ਦੇ ਅਗਰ ਦੁੱਖ ਸੁੱਖ ਆ ਜਾਂਦਾ ਨਾ ਤਾਂ ਦੂਸਰਿਆਂ ਦੀ ਭਾਅ ਦੀ ਨਾਲ ਬਣ ਜਾਂਦੀ ਹੈ, ਕਿਉਂਕਿ ਇਹ ਪੀੜ੍ਹੀ ਜਿਹੜੀ ਸੀ ਹੈ ਨਾ, ਇਹ ਪੀੜ੍ਹੀ ਦਾ ਪਿਆਰ ਹੈ। ਆਪਣੇ ਜਿਹੜੀ ਹੁਣ ਦੀ ਪੀੜ੍ਹੀ, ਆਪਣੇ ਹੁਣ ਦੇ ਰਿਸ਼ਤਿਆਂ ਦੇ ਵਿੱਚ ਪਿਆਰ ਦੀ ਘਾਟ ਆ ਕਿਤੇ ਨਾ ਕਿਤੇ, ਅਤੇ ਪਰ ਇਹਨਾਂ ਦਾ ਪਿਆਰ ਬਹੁਤ ਜ਼ਿਆਦਾ ਅਤੇ ਮਤਲਬ ਕਿ ਹੁੰਦਾ ਵੀ ਆ ਹੈ ਨਾ, ਨਾਲ ਦੇ ਜੰਮੇ ਨਹੀਂ ਕਿਤੇ ਮਿਲਦੇ, ਜਿਵੇਂ ਰਾਜਵੀਰ ਜਵੰਦਾ ਨੇ ਵੀ ਗਾਣਾ ਗਾਇਆ ਸੀ ਉਸ ਵੀਰ ਨੇ, ਹੈ ਨਾ। ਅਤੇ ਬਾਕੀ ਕਹਿੰਦੇ ਹੁੰਦੇ ਜੋ ਕਿਸਮਤ 'ਚ ਹੈ ਉਹ ਉਸ ਅਕਾਲ ਪੁਰਖ ਨੂੰ ਪਤਾ ਹੈ, ਅਤੇ ਆਪਾਂ ਆਪਦੀ ਕੋਸ਼ਿਸ਼ ਜ਼ਰੂਰ ਕਰਾਂਗੇ, ਜ਼ਰੂਰ ਮਤਲਬ ਕਿ ਇਸ ਚੀਜ਼ ਨਾਲ ਲੜਾਂਗੇ। ਅਤੇ ਬਾਕੀ ਜੇ ਤੁਹਾਡੇ ਕੋਲੇ ਪਲੀਜ਼ ਕੋਈ ਐਕਸਪੀਰੀਅੰਸ, ਕੋਈ ਇੱਦਾਂ ਦਾ ਡਾਕਟਰ ਜੋ ਲਾਸਟ ਸਟੇਜ ਦੇ ਵਿੱਚ ਵੀ ਮਤਲਬ ਕਿ ਇਸ ਚੀਜ਼ ਨੂੰ ਠੀਕ ਕਰ ਸਕਦਾ, ਤਾਂ ਜ਼ਰੂਰ ਸਾਡੇ ਨਾਲ, ਮੇਰੇ ਨਾਲ WhatsApp 'ਤੇ ਜ਼ਰੂਰ ਸਾਂਝਾ ਕਰਿਓ, ਹੈ ਨਾ। ਮੈਂ WhatsApp ਦਾ ਨੰਬਰ ਇੱਥੇ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂਗੀ, ਅਤੇ ਪਲੀਜ਼ ਉਹ 'ਤੇ ਹੈ ਨਾ WhatsApp ਹੀ ਕਰ ਲਿਓ ਇਕੱਲਾ, ਕਿਉਂਕਿ ਪਤਾ ਕੀ ਹੈ, ਮੈਨੂੰ ਮੰਮੀ ਨੂੰ ਵੀ ਸਾਂਭਣਾ ਹੁੰਦਾ ਅਤੇ ਘਰ ਦੇ ਕੰਮ ਵੀ ਕਰਨੇ ਹੁੰਦੇ ਆ, ਕਿਉਂਕਿ ਉਹਨਾਂ ਨੂੰ ਵਾਸ਼ਰੂਮ ਵਗੈਰਾ ਵੀ ਆਪ ਹੀ ਲੈ ਕੇ ਜਾਣਾ ਪੈਂਦਾ। ਅਤੇ ਡਾਕਟਰ ਨੇ ਕਿਹਾ ਵੀ ਅਸੀਂ ਪਰਸੋਂ ਡੀ ਐਮ ਸੀ 'ਚ ਦਿਖਾ ਕੇ ਆਏ ਹਾਂ, ਉਹ ਕਹਿੰਦੇ ਵੀ ਬ੍ਰੇਨ ਦੇ ਉੱਤੇ ਪ੍ਰੈਸ਼ਰ ਹੈ ਬਹੁਤ ਜ਼ਿਆਦਾ ਅਤੇ ਉਹਦੀ ਮੈਡੀਸਨ ਚੱਲ ਰਹੀ ਹੈ ਵੀ ਬ੍ਰੇਨ ਦੇ ਉੱਤੋਂ ਪ੍ਰੈਸ਼ਰ ਘੱਟ ਸਕੇ, ਤਾਂ ਕਿ ਇਹ ਆਪਣਾ ਆਪ ਦੇਖ ਸਕਣ, ਆਪਣੇ ਆਪ ਨੂੰ ਸਾਂਭ ਸਕਣ। ਆਪਾਂ ਨੂੰ ਚਲੋ ਕੰਮ ਦੀ ਨਹੀਂ ਵੀ ਚਲੋ ਬੈਠੇ ਰਹਿਣ, ਅਤੇ ਉਹੀ ਮੈਨੂੰ ਬਹੁਤ ਵੱਡਾ ਸਹਾਰਾ ਹੈ ਨਾ, ਅਤੇ ਆਪਣਾ ਮਾਂ ਬਾਪ ਆਪਣੇ ਅੱਖਾਂ ਦੇ ਸਾਹਮਣੇ ਰਹੇ, ਉਹ ਵੀ ਬਹੁਤ ਵੱਡੀ ਚੀਜ਼ ਹੁੰਦੀ ਹੈ। ਅਤੇ ਬਾਕੀ ਅਰਦਾਸਾਂ ਕਰ ਰਹੇ ਹਾਂ ਅਤੇ ਬਾਕੀ ਪਤਾ ਨਹੀਂ ਹੁੰਦਾ, ਕਹਿੰਦੇ ਹੁੰਦੇ ਹਰ ਦੁੱਖ ਕੁਛ ਨਾ ਕੁਛ ਸਿਖਾਉਣ, ਕੁਛ ਨਾ ਕੁਛ ਸਮਝਾਉਣ ਆਉਂਦਾ ਅਤੇ ਜ਼ਿੰਦਗੀ ਦਾ ਨਵਾਂ ਤਜਰਬਾ ਦੇਣ ਆਉਂਦਾ ਅਤੇ ਆਪਾਂ ਨੂੰ ਹੋਰ ਮਜ਼ਬੂਤ ਕਰਨ ਆਉਂਦਾ ਹੈ ਨਾ। ਅਤੇ ਉਮੀਦ ਇਹੀ ਆ, ਉਮੀਦ ਪੋਜ਼ੀਟਿਵ ਆ। ਅਤੇ ਬਾਕੀ ਹਾਂ, ਸ਼ੁਰੂ ਦੇ ਵਿੱਚ ਝਟਕਾ ਬਹੁਤ ਲੱਗਿਆ, ਤਿੰਨ ਚਾਰ ਦਿਨ ਮੈਂ ਬਹੁਤ ਜ਼ਿਆਦਾ ਰੋਈ ਵੀ, ਅਤੇ ਹੁਣ ਥੋੜ੍ਹਾ ਜਿਹਾ ਮਨ ਕੈੜਾ ਵੀ ਨਹੀਂ, ਮੇਰੀ ਮਾਂ ਨੇ ਹੈ ਨਾ ਮੈਨੂੰ, ਮੈਂ ਛੇ ਸਾਲ ਦੀ ਸੀ ਉਦੋਂ ਮੇਰਾ ਪਿਓ ਮੁੱਕ ਗਿਆ ਸੀ। ਹਾਲਾਂਕਿ ਮੇਰੇ ਦਾਦਾ ਦਾਦੀ ਨੇ ਸਪੋਰਟ ਕੀਤੀ ਹੈ ਇਹਨਾਂ ਦੀ, ਪਰ ਫਿਰ ਵੀ ਉਹ ਕਮੀ ਜਿਹੜੀ ਹੁੰਦੀ ਆ ਹਨਾ, ਉਹ ਬਾਕੀ ਦੇ ਰਿਸ਼ਤੇ ਨਹੀਂ ਪੂਰੀ ਕਰ ਪਾਉਂਦੇ। ਜਿਹੜੀ ਕੁਝ ਰਿਸ਼ਤੇ ਇਹੋ ਜਿਹੇ ਹੁੰਦੇ ਆ ਸਾਡੀ ਜ਼ਿੰਦਗੀ 'ਚ ਬਹੁਤ ਖਾਸ ਹੁੰਦੇ ਆ ਅਤੇ ਉਹਦੀ ਕਮੀ ਕੋਈ ਦੂਸਰਾ ਨਹੀਂ ਪੂਰਾ ਕਰ ਸਕਦਾ। ਪਰ ਮੇਰੀ ਮਾਂ ਨੇ ਭਰੀ ਜਵਾਨੀ ਦੇ ਵਿੱਚ ਸਾਨੂੰ ਪਾਲਿਆ, ਪਿਆਰ ਦਿੱਤਾ, ਮਾਂ ਪਿਓ ਦੋਨਾਂ ਦਾ ਹਮੇਸ਼ਾ ਹੌਸਲਾ ਦਿੱਤਾ, ਤਾਂ ਅੱਜ ਉਹਨੂੰ ਮੇਰੀ ਲੋੜ ਹੈ ਅਤੇ ਅੱਜ ਮੈਂ ਖੜ੍ਹੀ ਹਾਂ ਉਹਦੇ ਲਈ। ਸੋ ਬਾਕੀ ਤੁਸੀਂ ਵੀ ਦੁਆਵਾਂ ਜ਼ਰੂਰ ਕਰਿਓ, ਅਰਦਾਸਾਂ ਜ਼ਰੂਰ ਕਰਿਓ ਕਿ ਮੇਰੀ ਮਾਂ ਇਸ ਚੀਜ਼ ਦੇ ਖਿਲਾਫ ਲੜ ਕੇ ਇਸ ਚੀਜ਼ 'ਚੋਂ ਬਾਹਰ ਨਿਕਲ ਕੇ, ਚਲੋ ਦਵਾਈ ਤਾਂ ਚਾਲੂ ਰੱਖਾਂਗੇ ਆਪਾਂ ਹੈ ਨਾ, ਵੀ ਬਸ ਆਪਣਾ ਆਪ ਸਵਾਰਨ ਜੋਗੀ ਹੋ ਜੇ, ਆਪਦਾ ਦੁੱਖ ਸੁੱਖ ਸਾਡੇ ਨਾਲ ਦੱਸਣ ਜੋਗੀ ਹੋ ਜੇ। ਸੋ ਪਤਾ ਨਹੀਂ ਇਹ ਸਾਲ ਸਾਡੇ 'ਤੇ ਕਿਹੋ ਜਿਹਾ ਚੜ੍ਹਿਆ ਨਾ। ਪਹਿਲਾਂ ਮੇਰਾ ਸਹੁਰਾ, ਉਹ ਉਹਨਾਂ ਨੂੰ ਵੀ ਬ੍ਰੇਨ ਦੀ ਪ੍ਰੋਬਲਮ ਹੋਈ ਸੀ ਹੈ ਨਾ, ਅਤੇ ਉਹਨਾਂ ਦਾ ਤਾਂ ਸਰਜਰੀ ਵੀ ਹੋਈ ਸੀ। ਇਹਨਾਂ ਦੀ ਵੀ ਸਰਜਰੀ ਦੀ ਪਹਿਲਾਂ ਮਾਇੰਡ ਬਣ ਗਿਆ ਸੀ ਸਾਡਾ, ਪਰ ਫਿਰ ਮੇਰੇ ਹਸਬੈਂਡ ਨੂੰ ਇਹਨਾਂ ਨੇ ਕਾਫੀ ਡਾਕਟਰਾਂ ਨਾਲ ਰਾਏ ਕੀਤੀ ਤਾਂ ਉਹਨਾਂ ਨੇ ਇਹ ਸਲਾਹ ਦਿੱਤੀ ਵੀ ਤੁਸੀਂ ਸਰਜਰੀ ਨਾ ਕਰਵਾਇਓ, ਕਿਉਂਕਿ ਉਹਦਾ ਸਾਈਜ਼ ਕਾਫੀ ਵੱਧ ਗਿਆ, ਸੱਤ ਐਮ ਐਮ ਸਾਈਜ਼ ਹੈ। ਪਹਿਲਾਂ ਕੋਈ ਪ੍ਰੋਬਲਮ ਨਹੀਂ ਆਈ ਕਦੇ, ਕੋਈ ਸਾਨੂੰ ਕੋਈ ਸਿੰਪਟਮ ਨਹੀਂ ਦਿਖਿਆ। ਜੇ ਪਹਿਲਾਂ ਪਤਾ ਚੱਲ ਜਾਂਦਾ ਫਿਰ ਤਾਂ ਦਵਾਈ ਪਹਿਲਾਂ ਹੀ ਚਾਲੂ ਹੋ ਜਾਂਦੀ ਹੈ ਨਾ। ਦੋ ਤਰੀਕ ਦੀ ਵੀਡੀਓ 'ਚ ਵੀ ਸਾਰੇ ਰਿਸ਼ਤੇਦਾਰ ਵੀ ਕਹਿੰਦੇ ਨੇ, ਕਹਿੰਦੇ ਵਧੀਆ ਹੱਸ ਖੇਡ ਰਹੇ ਨੇ, ਆਪਾਂ ਪ੍ਰਸ਼ਾਦਾ ਛਕਾਇਆ। ਦੀਵਾਲੀ ਵੀ ਸਾਡੀ ਇੱਦਾਂ ਹੀ ਨਿਕਲੀ, ਮਾਯੂਸ ਬੈਠੇ ਰਹੇ ਹਾਂ ਅਸੀਂ ਦੀਵਾਲੀ ਵਾਲੇ ਦਿਨ ਵੀ, ਅਤੇ ਰੋਟੀ ਵੀ ਜਿਹੜੀ ਉਸ ਦਿਨ ਖਵਾਈ ਭੂਆ ਜੀ ਦੀ ਇੱਕ ਬਸ ਖਵਾ ਦਿੱਤੀ, ਪਰ ਮਨ ਬਿਲਕੁਲ ਨਹੀਂ ਸੀ ਖਵਾਉਣ ਦਾ, ਇੰਨਾ ਉਦਾਸ ਸੀਗਾ ਮਨ। ਸੋ ਚਲੋ ਜੀ, ਹੁਣ ਮੈਂ ਵੀਡੀਓ the we and ਕਰਦੇ ਹਾਂ ਨਾ, ਕਿਉਂਕਿ ਉਹਨਾਂ ਨੂੰ ਵੀ ਹੁਣ ਮੈਡੀਸਨ ਵਗੈਰਾ ਦੇਣੀ ਆ ਮੈਂ, ਕਿਉਂਕਿ ਟਾਈਮ ਹੋਣ ਵਾਲਾ ਉਹਨਾਂ ਦਾ ਸਾਢੇ ਅੱਠ ਦਾ, ਅਤੇ ਕਿਉਂਕਿ ਟਾਈਮ ਟਾਈਮ 'ਤੇ ਦਵਾਈ ਦੇਣੀ ਆ। ਉਹ ਡਾਕਟਰ ਨੇ ਸਾਰਾ ਉਹਨਾਂ ਦਾ ਲਿਖ ਕੇ ਦਿੱਤਾ ਵੀ ਇੰਨੇ ਵਜੇ ਆਹ ਦੇਣੀ ਆ, ਇੰਨੇ ਵਜੇ ਆਹ ਦੇਣੀ ਆ ਦਵਾਈ। ਸੋ ਆਪਾਂ ਉਹ ਟਾਈਮ ਵੀ ਨਹੀਂ ਖਿਜਾਉਣਾ। ਅਤੇ ਚਲੋ ਜੀ, ਹੁਣ ਆਪਾਂ ਵੀਡੀਓ ਦਾ ਵੀ ਕਰਦੇ ਹਾਂ ਐਂਡ, ਅਤੇ ਸਪੋਰਟ ਕਰਿਓ ਜੀ ਚੈਨਲ ਨੂੰ ਵੱਧ ਤੋਂ ਵੱਧ ਹੁਣ, ਕਿਉਂਕਿ ਸਾਨੂੰ ਹੁਣ ਤੁਹਾਡੇ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ, ਕਿਉਂਕਿ ਇਹਨਾਂ ਦੀ ਵੀ ਹੈ ਨਾ ਦਵਾਈ ਚਾਲੂ ਹੋਣੀ ਹੈ। ਅਤੇ ਬਸ ਦੁਆਵਾਂ ਕਰਿਓ ਵੀ ਸਭ ਠੀਕ ਹੋ ਜਾਵੇ। ਤੇ ਚਲੋ ਜੀ, ਮਿਲਦੇ ਹਾਂ ਹੁਣ ਅਗਲੀ ਵੀਡੀਓ ਦੇ ਵਿੱਚ। ਤੇ ਇੱਕ ਜ਼ਿੰਦਗੀ ਦੀ ਨਵੀਂ ਲੜਾਈ ਸ਼ੁਰੂ ਹੋਈ ਹੈ, ਉਸ ਲੜਾਈ ਨੂੰ ਲੜਾਂਗੇ ਵੀ, ਉਸ ਲੜਾਈ ਚੋਂ ਜਿੱਤਾਂਗੇ ਵੀ, ਇਹ ਉਮੀਦ ਵੀ ਹੈ ਤੇ ਵਿਸ਼ਵਾਸ ਵੀ ਹੈ ਤੇ ਉਮੀਦ ਤੇ ਦੁਨੀਆ ਨਾ ਕਾਇਮ ਹੈ। ਸੋ ਚਲੋ ਜੀ, ਮਿਲਦੇ ਹਾਂ ਅਗਲੀ ਵੀਡੀਓ 'ਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।